ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਚੈਨਲ gee98। ਮੈਂ ਨਿਰਮਲ ਪੰਡੋਰੀ ਅ, ਚਰਚਾ ਮੁੱਦਿਆਂ ਤੇ ਲੈ ਕੇ ਹਾਜ਼ਰ ਹਾਂ। ਅੱਜ ਦਾ ਜਿਹੜਾ ਮੁੱਦਾ ਹੈ ਕੋਈ ਪੋਲੀਟੀਕਲੀ ਨਹੀਂ ਹੈ, ਇੱਕ ਸੋਸ਼ਲੀ ਸਮਾਜਿਕ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਲੋਕਾਂ ਦੀ ਸਿਹਤ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ ਅੱਜ ਇੱਕ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਅ, ਦੋਸਤੋ, ਅਕਸਰ ਅ, ਵੇਖਿਆ ਜਾਂਦਾ ਕਿ ਅੱਜ ਦਾ ਜਿਹੜਾ ਦੌਰ ਹੈ ਸਵਾਰਥੀ ਦੌਰ ਆ। ਹਰ ਇੱਕ ਇਨਸਾਨ ਦੇ ਕੋਲ ਆਪਣੇ ਤੋਂ ਇਲਾਵਾ ਕਿਸੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ। ਪਰ ਅੱਜ ਜਿਹੜੇ ਇਨਸਾਨ ਦੇ ਨਾਲ ਅਸੀਂ ਤੁਹਾਨੂੰ ਮੁਲਾਕਾਤ ਕਰਵਾਵਾਂਗੇ ਤੇ ਉਹਨਾਂ ਦੇ ਬਾਰੇ ਜਾਣਕਾਰੀ ਦੇਵਾਂਗੇ ਜਾਂ ਉਹਨਾਂ ਦੇ ਕੰਮਕਾਰ ਜਿਹੜੇ ਉਹ ਸਮਾਜ ਦੇ ਲਈ ਕਰਦੇ ਨੇ, ਉਸ ਦੇ ਮਾਮਲੇ 'ਚ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਮੇਰੇ ਨਾਲ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਸਰਦਾਰ ਸਰਬ ਸੁਖਜੀਤ ਸਿੰਘ ਸ਼ੀਤਲ, ਜੋ ਅ, ਪੇਸ਼ੇ ਦੇ ਵਜੋਂ ਹੋਮੋਪੈਥੀ ਅ, ਡਾਕਟਰ ਨੇ। ਹੋਮੋਪੈਥੀ ਪੇਸ਼ਾ ਇਹਨਾਂ ਦਾ ਹੈ। ਬੜੇ ਲੰਮੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਇਹ ਕੰਮ ਕਰ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਇੱਥੇ ਪਹੁੰਚਣ ਤੇ।
ਇਹ ਇਸ ਤੋਂ ਪਹਿਲਾਂ ਵੀ ਮੈਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਅੱਗੇ ਵਧਾਵਾਂ, ਮੈਂ ਇੱਕ ਗੱਲ ਦਾ ਜ਼ਿਕਰ ਅ, ਕਰਨਾ ਚਾਹਾਂਗਾ ਕਿ ਅੱਜ ਇੱਥੇ ਅਸੀਂ ਉਚੇਚੇ ਤੌਰ ਤੇ ਜਿੱਥੇ ਪਹੁੰਚੇ ਹਾਂ, ਇਹ ਬਰਨਾਲਾ ਜ਼ਿਲ੍ਹੇ ਦਾ ਕਸਬਾ ਭਦੌੜ ਹੈ, ਜਿੱਥੇ ਡਾਕਟਰ ਸਾਹਿਬ ਵੀਹ ਸਾਲਾਂ ਤੋਂ ਵੱਧ ਇਹ ਮੁਫਤ ਡਿਸਪੈਂਸਰੀ ਚਲਾ ਰਹੇ ਨੇ। ਹਫਤੇ ਦੇ ਵਿੱਚ ਇੱਕ ਦਿਨ ਸ਼ੁੱਕਰਵਾਰ ਜਿੰਨੇ ਵੀ ਮਰੀਜ਼ ਇੱਥੇ ਆਉਂਦੇ ਨੇ, ਭਾਵੇਂ ਉਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੋ ਜਾਣ, ਸਾਰਿਆਂ ਨੂੰ ਇੱਥੇ ਮੁਫਤ ਉਹਨਾਂ ਦਾ ਚੈੱਕਅਪ ਕੀਤਾ ਜਾਂਦਾ, ਸਾਰਿਆਂ ਨੂੰ ਮੁਫਤ ਦਵਾਈ ਦਿੱਤੀ ਜਾਂਦੀ ਹੈ ਔਰ ਸਾਰਿਆਂ ਦਾ ਮੁਫਤ ਟਰੀਟਮੈਂਟ ਕੀਤਾ ਜਾਂਦਾ। ਮੇਰਾ ਖਿਆਲ ਆ ਅੱਜ ਦੇ ਦੌਰ ਵਿੱਚ, ਜਿਵੇਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਸਵਾਰਥੀ ਦੌਰ ਆ, ਹਰ ਮਨੁੱਖ ਦੇ ਕੋਲ ਆਪਣੇ ਤੋਂ ਬਿਨਾਂ ਕਿਸੇ ਕੋਲੇ ਨਾ ਤਾਂ ਸਮਾਂ, ਨਾ ਪੈਸਾ, ਨਾ ਵਿਚਾਰ, ਨਾ ਸੋਚ ਅਸੀਂ ਕਿਸੇ ਨੂੰ ਆਪਣੀ ਹੋਰ ਕਿਸੇ ਲਈ ਸੋਚਦੇ ਹਾਂ। ਤੇ ਜੇ ਕੋਈ ਅ, ਇਨਸਾਨ ਅਜਿਹੇ ਦੌਰ ਦੇ ਵਿੱਚ ਵੀ ਆਪਣਾ ਸਾਰਾ ਸਮਾਂ, ਪੈਸਾ ਜਾਂ ਸਾਰਾ ਜਿੰਨੀ ਵੀ ਤਾਕਤ ਹੈ ਜਾਂ ਸੋਚ ਜਾਂ ਵਿਚਾਰ, ਇੱਥੋਂ ਤੱਕ ਜਿਹੜੇ ਪੇਸ਼ੇ ਦੇ ਨਾਲ ਉਹ ਬੰਦਾ ਸੰਬੰਧਿਤ ਹੁੰਦਾ, ਉਹ ਵੀ ਉਹਨੇ ਲੋਕਾਂ ਨੂੰ ਸਮਰਪਿਤ ਕੀਤਾ ਹੋਵੇ, ਮੇਰਾ ਖਿਆਲ ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਡਾਕਟਰ ਸਾਹਿਬ, ਅ, ਕਿਵੇਂ ਇਹ ਵਿਚਾਰ ਜਿਹੜਾ ਤੁਹਾਡੇ ਮਨ ਦੇ ਵਿੱਚ ਆਇਆ ਔਰ ਤੁਸੀਂ ਇਸ ਜਿਹੜਾ ਇਹ ਲੋਕਾਂ ਦਾ ਸਮਾਜ ਸੇਵਾ ਦਾ ਮੈਡੀਕਲ ਖੇਤਰ ਦੇ ਵਿੱਚ ਜਿਹੜਾ ਕਰਦੇ ਹੋ, ਇੱਕ ਮੁਫਤ ਡਿਸਪੈਂਸਰੀ ਤੁਸੀਂ ਚਲਾਉਂਦੇ ਹੋ, ਕਿੰਨੇ ਸਮੇਂ ਤੋਂ ਇੱਥੇ ਤੁਸੀਂ ਇਹ ਚਲਾ ਰਹੇ ਹੋ?
ਅ, ਇਹ ਜੀ ਜਿਹੜਾ ਇੱਧਰ ਮੇਰਾ ਵਿਚਾਰ ਆਇਆ, ਭਾਵੇਂ ਮੈਂ ਗੌਰਮੈਂਟ ਜੋਬ ਦੇ ਵਿੱਚ ਪਹਿਲਾਂ ਕੰਮ ਕਰਦਾ ਸੀ, ਇੱਧਰ ਵਿਚਾਰ ਮੇਰਾ ਇਸ ਤਰ੍ਹਾਂ ਆਇਆ ਕਿ ਮੇਰੇ ਮਾਤਾ ਜੀ ਜ਼ਿਆਦਾ ਬਿਮਾਰ ਹੋਏ ਸੀ, ਜਿਨ੍ਹਾਂ ਨੂੰ ਮਤਲਬ ਗਲ ਦੇ ਵਿੱਚ ਕੈਂਸਰ ਕਹਿ ਦਿੱਤਾ ਗਿਆ ਸੀ। ਅਤੇ ਉੱਥੋਂ ਬਾਅਦ ਮੈਂ ਇੱਕ ਡਾਕਟਰ ਸੀ, ਉਹਨਾਂ ਨਾਲ ਗੱਲ ਕੀਤੀ ਜੋ ਕਿ ਹੋਮਿਓਪੈਥੀ ਦੇ ਸੀ। ਉਹਨਾਂ ਨੇ ਮਤਲਬ ਦਵਾਈ ਦਿੱਤੀ ਤਾਂ ਉਸ ਤੋਂ ਬਾਅਦ ਉਹਦੇ ਨਾਲ ਉਹ ਠੀਕ ਹੋਣੇ ਸ਼ੁਰੂ ਹੋਏ। ਡਾਕਟਰ ਐਨ ਸੀ ਚੈਟਰਜੀ ਸੀਗੇ ਅਬੋਹਰ ਦੇ ਵਿੱਚ, ਜੋ ਕਿ ਪ੍ਰੋਫੈਸਰ ਵੀ ਨੇ, ਉਹਨਾਂ ਨੇ ਦਵਾਈ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਜਦੋਂ ਮਾਤਾ ਮੇਰੇ ਠੀਕ ਹੋਣ ਲੱਗ ਗਏ ਤਾਂ ਮੈਨੂੰ ਇਹ ਵਿਚਾਰ ਆਇਆ ਕਿ ਕਿਉਂ ਨਾ ਇਸ ਪਾਸੇ ਕੋਈ ਆਪਣਾ ਹੱਥ ਅਜਮਾਇਆ ਜਾਵੇ, ਤਾਂ ਮੈਂ ਇਸ ਦੀ ਸਟੱਡੀ ਕਰਨੀ ਸ਼ੁਰੂ ਕੀਤੀ। ਤਾਂ ਉਹ ਤੋਂ ਬਾਅਦ ਮੈਂ ਮਾਤਾ ਨੂੰ ਉਹਨਾਂ ਨੂੰ ਪੁੱਛ ਲੈਣਾ ਅਤੇ ਮਾਤਾ ਨੂੰ ਮੈਂ ਆਪਣੇ ਦਵਾਈ ਦੇਈ ਜਾਣੀ ਅਤੇ ਮਾਤਾ ਸਾਡੇ ਠੀਕ ਹੋ ਗਏ ਸੀ। ਉਹ ਅੱਜ ਕੱਲ੍ਹ ਜਿਉਂਦੇ ਨੇ। ਇਹ ਗੱਲ ਨੂੰ ਅੱਜ ਤੋਂ ਤਕਰੀਬਨ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਗੱਲ ਹੈ ਕਿ ਉਹ ਅੱਜ ਕੱਲ੍ਹ ਬਿਲਕੁਲ ਠੀਕ ਨੇ। ਅਤੇ ਮੈਨੂੰ ਉਸ ਤੋਂ ਇਹ ਹੈ ਵੀ ਜੇ ਮੈਂ ਮੇਰੀ ਮਾਤਾ ਦੇ ਲਈ ਇੰਨਾ ਕੁ ਭਾਵੁਕ ਸੀ, ਇੰਨਾ ਕੁ ਤੜਫਦਾ ਸੀ ਕਿ ਕੋਈ ਠੀਕ ਹੋ ਜਾਣ, ਤਾਂ ਪਤਾ ਨਹੀਂ ਕਿੰਨੀ ਕੁ ਦੁਨੀਆ ਇਸ ਤਰ੍ਹਾਂ ਦੀ ਕੁਛ ਪੈਸੇ ਦੇ ਪੱਖੋਂ, ਕੁਛ ਇਲਾਜ ਦੇ ਪੱਖੋਂ ਮਰ ਰਹੀ ਸੀ ਅਤੇ ਉਹਨਾਂ ਦੇ ਮ- ਬੱਚੇ ਵੀ ਤਾਂ ਕੀ ਕਰਦੇ ਹੋਣਗੇ। ਤਾਂ ਉਹ ਸੋਚ ਕੇ ਮੈਂ ਇਸ ਲਾਈਨ ਨੂੰ ਜੁਆਇਨ ਕੀਤਾ ਸੀ।
ਮਤਲਬ ਇੱਕ ਤੜਫ ਅ, ਪਰਿਵਾਰ ਤੋਂ ਸ਼ੁਰੂ ਹੋਈ ਹੈ। ਜਿਹੜੇ ਲੋਕ ਹੈ, ਬਿਨਾਂ ਪੈਸੇ ਤੋਂ ਹੀ ਇਲਾਜ ਖੁਣੋਂ ਮਰ ਰਹੇ ਨੇ, ਅ, ਤੁਸੀਂ ਇਹ ਇਹ ਸਾਰੀ ਪ੍ਰਕਿਰਿਆ ਦੇ ਵਿੱਚੋਂ ਲੰਘੇ, ਫਿਰ ਕਿਤੇ ਇਹ ਵਿਚਾਰ ਪੈਦਾ ਹੋਇਆ ਕਿ ਤੁਸੀਂ ਲੋਕਾਂ ਦੇ ਲਈ ਕੰਮ ਕਰੋ।
ਹਾਂ, ਇਹ ਤੜਫ ਮੇਰੇ ਹਾਂਜੀ, ਹਾਂਜੀ।
ਅ, ਮੈਨੂੰ ਪਤਾ ਲੱਗਿਆ ਕਿ ਇਹ ਜਿਹੜੀ ਭਦੌੜ ਦੇ ਵਿੱਚ ਡਿਸਪੈਂਸਰੀ ਤੁਸੀਂ ਚਲਾ ਰਹੇ ਹੋ ਫ੍ਰੀ, ਹਫ਼ਤੇ ਵਿੱਚ ਇੱਕ ਦਿਨ ਸ਼ੁੱਕਰਵਾਰ, ਸਾਰਾ ਦਿਨ ਇੱਥੇ ਮਰੀਜ਼ ਵੱਡੀ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ।
ਹਾਂਜੀ, ਜੀ।
ਪਰ ਮੈਨੂੰ ਇੱਕ ਗੱਲ ਦਾ ਹੋਰ ਪਤਾ ਲੱਗਿਆ, ਜਿਹੜੀ ਕਿ ਬਹੁਤ ਵੱਡੀ ਗੱਲ ਆ ਦੋਸਤੋ, ਕਿ ਇਸ ਤੋਂ ਬਿਨਾਂ ਵੀ ਕੁਝ ਅ, ਡਿਸਪੈਂਸਰੀਆਂ ਤੁਹਾਡੀਆਂ ਹੋਰ ਚੱਲਦੀਆਂ ਨੇ।
ਹਾਂਜੀ।
ਉਹ ਉਹਨਾਂ ਬਾਰੇ ਮੈਂ ਚਾਹਾਂਗਾ ਕਿ ਥੋੜ੍ਹਾ ਬਹੁਤਾ ਜਾਣਕਾਰੀ ਦਿੱਤੀ ਜਾਵੇ।
ਜੀ, ਅ, ਸਭ ਤੋਂ ਪਹਿਲਾਂ ਮੇਰਾ ਜਿਹੜਾ ਸੀਗਾ ਸੰਬੰਧ doctor A S Mann, doctor Ravinder Singh, doctor Chamak Singh, ਅ, ਜੋ ਕਿ ਸਰਕਾਰੀ ਹਸਪਤਾਲ ਲੱਗੇ, ਡਾਕਟਰ ਰਵਿੰਦਰ ਸਿੰਘ, ਡਾਕਟਰ ਦਵਿੰਦਰਜੀਤ ਸਿੰਘ, ਇਹ ਵੀ ਸਾਰੇ ਸਰਕਾਰੀ ਡਾਕਟਰ ਸੀ। ਉਹਨਾਂ ਨਾਲ ਮੇਰਾ ਵਾਹ ਵਾਸਤਾ ਪਿਆ। ਤਾਂ ਉੱਥੋਂ ਮਤਲਬ ਉਹਨਾਂ ਨੂੰ ਨਾਲ ਲੈ ਕੇ ਅਸੀਂ ਕੈਂਪ ਲਾਉਣੇ ਸ਼ੁਰੂ ਕੀਤੇ। ਕੈਂਪ ਲਾਉਣੇ ਸ਼ੁਰੂ ਕੀਤੇ ਤਾਂ ਡਾਕਟਰ ਮਾਨ ਅਤੇ ਡਾਕਟਰ ਚਮਕ ਸਿੰਘ ਜੇ, ਉਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਕਿਉਂ ਨਾ ਡਿਸਪੈਂਸਰੀ ਖੋਲ੍ਹ ਦਿੱਤੀ ਜਾਵੇ, ਜਿਹੜੇ ਡਾਕਟਰਸ ਵਿਹਲੇ ਫਿਰ ਰਹੇ ਨੇ, ਹੋਮਿਓਪੈਥੀ ਦੇ ਕੋਰਸ ਕੀਤੇ ਹੋਏ ਨੇ, ਉਹਨਾਂ ਨੂੰ ਮਤਲਬ ਉਹ ਇੱਥੇ ਕੰਮ ਮਿਲ ਜੂਗਾ, ਉਹਨਾਂ ਦੀ ਪ੍ਰੈਕਟਿਸ ਹੋ ਜੂਗੀ ਅਤੇ ਉਹਨਾਂ ਦਾ ਐਕਸਪੀਰੀਅੰਸ ਬਣ ਜੂ, ਤਾਂ ਆਪਾਂ ਡਿਸਪੈਂਸਰੀ ਖੋਲ੍ਹਦੇ ਹਾਂ। ਸਭ ਤੋਂ ਪਹਿਲਾਂ ਡਿਸਪੈਂਸਰੀ ਜੋ ਸੀਗੀ ਉਹ ਬਰਨਾਲਾ ਦੇ ਵਿੱਚ ਖੋਲ੍ਹੀ ਗਈ, ਜਿਸ ਦਾ ਉਦਘਾਟਨ ਏ ਡੀ ਸੀ ਸਾਹਿਬ ਬਰਨਾਲਾ ਨੇ ਕੀਤਾ, ਸੌਰੀ, ਏ ਡੀ ਸੀ ਸੰਗਰੂਰ ਨੇ ਕੀਤਾ ਸੀ। ਅਤੇ ਉਸ ਤੋਂ
ਕਿਹੜੇ ਕਿਹੜੇ ਸਾਲ ਦੀ ਗੱਲ ਹੈ
ਇਹ? ਹੈਗੇ ਆ ਜੀ ਉੱਨੀ ਸੌ ਸਤਾਨਵੇਂ ਕੁ ਦੀ ਗੱਲ ਆ।
ਜੀ।
ਉਦੋਂ
ਮਤਲਬ ਅੱਜ ਤੋਂ ਲਗਭਗ ਸਤਾਈ ਅਠਾਈ ਵਰੇ ਪਹਿਲਾਂ ਕਿਹਾ ਜਾ।
ਹਾਂਜੀ ਜੀ। ਉਦੋਂ ਤੋਂ ਮਤਲਬ ਉੱਥੇ ਫਿਰ ਅਸੀਂ ਇੱਕ ਬਰਨਾਲਾ ਦੀ ਡਿਸਪੈਂਸਰੀ ਖੋਲ੍ਹੀ, ਜੋ ਫ੍ਰੀ ਡਿਸਪੈਂਸਰੀ ਸੀ। ਉਹਦੇ ਵਿੱਚ ਮੇਰੇ ਨਾਲ ਡਾਕਟਰ ਪ੍ਰਦੀਪ ਜੀ ਅਤੇ doctor Rajveer Kaur, doctor Rajdeep Kaur, doctor Gurvinder Kaur ਅਤੇ ਇਹ ਸਾਡੇ ਨਾਲ ਮਿਲੇ। ਉਹ ਫਿਰ ਵਾਰੀ ਵਾਰੀ ਮਤਲਬ ਇਸ ਡਿਸਪੈਂਸਰੀ 'ਤੇ ਆਉਂਦੇ ਸੀ ਅਤੇ ਉਹਨਾਂ ਨੂੰ ਦਵਾਈਆਂ ਦਿੰਦੇ ਸੀ। ਬਕਾਇਦਾ ਕੁਆਲੀਫਾਈਡ ਡਾਕਟਰ ਰੱਖੇ ਹੋਏ ਸੀ। ਹੁਣ ਵੀ ਜਿਹੜੇ ਨੇ ਮੇਰੇ ਕੋਲ ਡਾਕਟਰ ਜਿਹੜੇ ਸਾਰੇ qualified B H M S doctor ਰੱਖੇ ਹੋਏ ਨੇ। ਉਹਨਾਂ ਤੋਂ ਬਾਅਦ, ਬਰਨਾਲਾ ਤੋਂ ਬਾਅਦ ਸਾਨੂੰ ਅਸੀਂ ਇੱਕ ਡਿਸਪੈਂਸਰੀ ਖੋਲ੍ਹੀ ਪਿੰਡ ਭੋਤਨਾ, ਜੋ ਕਿ ਮੇਰਾ ਆਪਣਾ ਪਿੰਡ ਸੀ। ਉੱਥੇ ਵੀ ਮੈਨੂੰ ਇਹੀ ਹੋਇਆ ਕਿ ਮੈਂ ਉੱਥੇ ਵੀ ਕੁਛ ਸੇਵਾ ਕਰਾਂ ਅਤੇ ਮੈਂ ਉੱਥੇ ਡਿਸਪੈਂਸਰੀ ਖੋਲ੍ਹੀ। ਉਸ ਤੋਂ ਬਾਅਦ ਇੱਕ ਡਿਸਪੈਂਸਰੀ ਪਿੰਡ ਘੁੰਨਸ ਦੇ ਵਿੱਚ ਖੋਲ੍ਹੀ ਗਈ।
ਉੱਥੇ ਵੀ ਮਤਲਬ ਜਿਹੜੇ ਮੇਰੇ ਮਿਸਿਸ ਸੀਗੇ, ਉਹ ਗੌਰਮੈਂਟ ਜੋਬ ਦੇ ਵਿੱਚ ਸੀ, ਟੀਚਰ ਸੀ, ਤਾਂ ਉਹਨਾਂ ਨੇ ਮੈਨੂੰ ਉੱਥੇ ਦੱਸਿਆ ਵੀ ਉੱਥੇ ਬਹੁਤ ਇਸ ਤਰ੍ਹਾਂ ਦੀ ਲੋੜ ਆ ਵੀ ਤੁਸੀਂ ਉੱਥੇ ਖੋਲ੍ਹ ਦਿਓ, ਅਤੇ ਉੱਥੇ ਡਿਸਪੈਂਸਰੀ ਖੋਲ੍ਹੀ। ਉਸ ਤੋਂ ਬਾਅਦ ਇੱਕ ਪਿੰਡ ਆ ਸੰਗਰੂਰ ਜ਼ਿਲ੍ਹੇ ਦਾ ਘਾਬਦਾਂ, ਉੱਥੇ ਡਿਸਪੈਂਸਰੀ ਦੋ ਹਜ਼ਾਰ ਤਿੰਨ ਦੇ ਵਿੱਚ ਖੋਲ੍ਹੀ ਗਈ ਸੀ।
ਜੀ,
ਉਹ ਡਿਸਪੈਂਸਰੀ ਮਤਲਬ ਜਿਹੜੀ ਸੀਗੀ ਬਹੁਤ ਵਧੀਆ ਚੱਲਦੀ ਰਹੀ ਸਾਡੀ, ਅਤੇ ਉਦੋਂ ਤੋਂ ਇਹ ਹੁਣ ਤੱਕ ਚੱਲ ਰਹੀ ਆ। ਫਿਰ ਉਸ ਤੋਂ ਬਾਅਦ ਆਪਣੇ ਭਦੌੜ ਆਏ। ਭਦੌੜ ਮੈਂ ਇੱਥੇ ਡਿਸਪੈਂਸਰੀ ਖੋਲ੍ਹੀ, ਕਿਉਂਕਿ ਮੇਰੇ ਇੱਥੇ ਇਨਲਾਜ਼ ਸੀਗੇ। ਇਹਨਾਂ ਦੇ ਵਿੱਚ ਮੈਂ ਆ ਕੇ ਦੇਖਿਆ ਵੀ ਇੱਥੇ ਵੀ ਇਹੀ ਕੁਛ ਹੈਗਾ ਅਤੇ ਕਿਉਂ ਨਾ ਇੱਥੇ ਵੀ ਸੇਵਾ ਕੀਤੀ ਜਾਵੇ, ਤਾਂ ਮੈਂ ਫਿਰ ਭਦੌੜ ਖੋਲ੍ਹੀ। ਉਸ ਤੋਂ ਬਾਅਦ ਕੁਝ ਸੱਜਣ ਮਿਲੇ ਮੈਨੂੰ ਜੋ ਕਹਿੰਦੇ ਵੀ ਸਾਡੇ ਪਿੰਡਾਂ ਦੇ ਵਿੱਚ ਖੋਲ੍ਹੋ, ਤਾਂ ਇੱਕ ਭੈਣੀ ਫੱਤਾ ਪਿੰਡ ਆ ਬਰਨਾਲਾ ਜ਼ਿਲ੍ਹੇ ਦਾ ਹੀ, ਅਤੇ ਧੂਰਕੋਟ, ਫਿਰ ਉੱਥੇ ਖੋਲ੍ਹੀ ਗਈ। ਉਸ ਤੋਂ ਬਾਅਦ ਰੂੜੇ ਕੇ ਖੋਲ੍ਹੀ ਗਈ। ਰੂੜੇ ਕੇ ਤੋਂ ਬਾਅਦ ਫਿਰ ਇੱਕ ਸੁਨਾਮ ਦੇ ਨਾਲ ਹੈ ਸ਼ੇਰੋਂ ਆ, ਉੱਥੇ ਖੋਲ੍ਹੀ ਗਈ। ਉਸ ਤੋਂ ਬਾਅਦ ਇੱਕ ਪਿੰਡ ਸਮਾ ਦੇ ਵਿੱਚ ਖੋਲ੍ਹੀ ਗਈ। ਇਸ ਤਰ੍ਹਾਂ ਅਸੀਂ ਸਾਰੀਆਂ ਡਿਸਪੈਂਸਰੀਆਂ ਖੋਲ੍ਹੀਆਂ। ਜਿੰਨੇ ਕੁਆਲੀਫਾਈਡ ਡਾਕਟਰ ਸੀਗੇ ਉਹ ਸਾਰੇ ਉਹਨਾਂ ਡਿਸਪੈਂਸਰੀਆਂ 'ਚ ਜਾਂਦੇ ਸੀ। ਇੱਕ ਜਿਹੜੀ ਮੇਰੇ ਕੋਲ ਬਰਨਾਲਾ ਡਿਸਪੈਂਸਰੀ ਖੋਲ੍ਹੀ ਗਈ ਸੀ, ਉਸ ਨੂੰ ਸਟੋਰ ਵਜੋਂ ਵੀ ਅਸੀਂ ਵਰਤਿਆ। ਉੱਥੇ ਜਿੰਨੀਆਂ ਦਵਾਈਆਂ ਸਟੋਰ ਕੀਤੀਆਂ ਜਾਂਦੀਆਂ ਸੀ, ਉਹ ਉਹਨਾਂ ਦੇ ਡਾਕਟਰਜ਼ ਨੂੰ ਕਿਹਾ ਵੀ ਸੀ ਜਦੋਂ ਤੁਹਾਡੇ ਕੋਲੇ ਦਵਾਈਆਂ ਮੁੱਕ ਜਾਂਦੀਆਂ ਨੇ ਤਾਂ ਤੁਸੀਂ ਇੱਥੋਂ ਦਵਾਈਆਂ ਆ ਕੇ ਆਪਣੇ ਆਪ ਪਾ ਕੇ ਲੈ ਜਾਓ। ਉੱਥੋਂ ਪਾ ਕੇ ਲੈ ਜਾਂਦੇ ਸੀ ਅਤੇ ਉਹ ਸਾਰੀਆਂ ਦਵਾਈਆਂ ਸਾਰੇ ਪਿੰਡਾਂ ਦੇ ਵਿੱਚ ਫ੍ਰੀ ਵੰਡਦੇ ਸੀ।
ਮਤਲਬ ਇਹ ਬੜਾ ਲੰਮਾ ਨੈਟਵਰਕ ਹੋ ਗਿਆ, ਕਈ ਡਿਸਪੈਂਸਰੀਆਂ ਤੁਸੀਂ ਦੱਸਿਆ, ਸਾਰੀਆਂ ਫ੍ਰੀ ਮੁਫਤ ਹੈਗੀਆਂ?
ਸਾਰੀਆਂ ਜੀ ਟੋਟਲੀ ਮੁਫਤ ਨੇ, ਟੋਟਲੀ ਦਵਾਈਆਂ ਮੁਫਤ ਨੇ।
ਇਹ ਓਵਰਆਲ ਚੱਲਦੀਆਂ ਜਾਂ ਕੋਈ ਦਿਨ ਫਿਕਸ ਕੀਤਾ?
ਇਹ ਦਿਨ ਫਿਕਸ ਕੀਤੇ, ਹਰੇਕ ਪਿੰਡ ਦੇ ਵਿੱਚ ਇੱਕ ਦਿਨ ਫਿਕਸ ਕੀਤਾ ਹੋਇਆ ਜੀ।
ਜਿਵੇਂ ਇੱਥੇ ਭਦੌੜ ਦੇ ਵਿੱਚ ਤੁਸੀਂ ਸ਼ੁੱਕਰਵਾਰ ਦਾ ਦਿਨ ਫਿਕਸ ਕੀਤਾ, ਇਵੇਂ ਜਿਵੇਂ ਜਿਹੜੀਆਂ ਬਾਕੀ ਤੁਹਾਡੀਆਂ ਚੱਲਦੀਆਂ ਨੇ ਉੱਥੇ ਇੱਕ ਇੱਕ ਦਿਨ ਫਿਕਸ ਕੀਤਾ ਹੋਇਆ। ਅਤੇ ਉੱਥੇ ਫਿਰ ਡਾਕਟਰ ਜਿਹੜੇ ਹੈਗੇ ਨੇ ਉਹ ਪੇਡ ਨੇ ਜਾਂ ਉਹ ਵੀ ਤੁਹਾਡੇ ਵਾਂਗੂ ਸੇਵਾ ਭਾਵਨਾ ਵਾਲੇ ਨੇ?
ਹਾਂ, ਜਿਹੜੇ ਇਹਨਾਂ ਡਿਸਪੈਂਸਰੀਆਂ 'ਤੇ ਡਾਕਟਰਸ ਰੱਖੇ ਹੋਏ ਸੀ ਉਹ ਸਾਰੇ ਕੋਈ ਵੀ ਪੇਡ ਨਹੀਂ ਹੈਗਾ, ਉਹ ਸਿਰਫ ਸੇਵਾ ਭਾਵਨਾ ਨਾਲ ਮੇਰੇ ਨਾਲ ਜੁੜੇ ਹੋਏ ਨੇ, ਕਿਉਂਕਿ ਉਹਨਾਂ ਨੇ ਦੇਖਿਆ ਸੀ ਕਿ ਇਹ ਇੱਕ ਇਸ ਕਿੱਤੇ ਨਾਲ ਸੰਬੰਧਿਤ ਨਾ ਹੁੰਦਾ ਹੋਇਆ ਵੀ ਇੱਕ ਗੌਰਮੈਂਟ ਜੋਬ ਕਰਦਾ ਅਤੇ ਇਹ ਕਰ ਸਕਦਾ ਗਾ, ਅਤੇ ਅਸੀਂ ਤਾਂ ਇਸ ਕਿੱਤੇ ਨਾਲ ਹੈ ਹੀ, ਅਸੀਂ ਕੁਆਲੀਫਾਈਡ ਡਾਕਟਰ ਹਾਂ, ਅਤੇ ਅਸੀਂ ਕਿਉਂ ਨਾ ਇਹਨਾਂ ਨਾਲ ਜੁੜ ਕੇ ਚੱਲੀਏ। ਅਤੇ ਉਹਨਾਂ ਨੇ ਮਤਲਬ ਜਦੋਂ ਵੀ ਕੋਈ ਨਵੇਂ ਡਾਕਟਰ ਆਉਂਦੇ ਸੀ ਤਾਂ ਮੇਰੇ ਇਹਨਾਂ ਡਿਸਪੈਂਸਰੀਆਂ 'ਤੇ ਆਉਂਦੇ ਸੀ। ਉਹ ਕੋਈ ਡਾਕਟਰ ਕਿੰਨੇ ਸਾਲ, ਕੋਈ ਕਿੰਨੇ ਸਾਲ ਇਸ ਤਰ੍ਹਾਂ ਕੰਮ ਕਰਦਾ ਸੀ, ਉਹ ਸਾਰੇ ਹੀ ਫ੍ਰੀ ਸੇਵਾ ਕਰਦੇ ਸੀ।
ਦੋਸਤੋ, ਇਹ ਬੜਾ ਵੱਡਾ ਪੱਖ ਆ, ਤਾਂ ਹੀ ਕਹਿੰਦੇ ਨੇ ਕਿ ਡਾਕਟਰ ਰੱਬ ਦੇ ਵਾਂਗ ਹੁੰਦੇ ਨੇ। ਭਾਵੇਂ ਅੱਜ ਕੱਲ੍ਹ ਡਾਕਟਰੀ ਪੇਸ਼ੇ ਦੇ ਵਿੱਚ ਵੀ ਥੋੜ੍ਹਾ ਬਹੁਤਾ ਲਾਲਚ ਵੜ ਗਿਆ, ਮੇਰਾ ਖਿਆਲ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋਵੋਗੇ, ਪਰ ਜਿਹੜੀ ਗੱਲ ਡਾਕਟਰ ਸਾਹਿਬ ਨੇ ਦੱਸੀ ਹੈ ਕਿ ਜਿੰਨੀਆਂ ਡਿਸਪੈਂਸਰੀਆਂ ਇਹਨਾਂ ਦੀਆਂ ਚੱਲਦੀਆਂ ਨੇ, ਜਿਹੜੀ ਪਿੰਡਾਂ ਦੇ ਇਹਨਾਂ ਦੇ ਨਾਮ ਲਏ ਨੇ, ਉੱਥੇ ਇੱਕ ਦਿਨ, ਇੱਕ ਹਫ਼ਤੇ ਦੇ ਵਿੱਚ ਇੱਕ ਦਿਨ ਉੱਥੇ ਇਹ ਮੁਫਤ ਕੈਂਪ ਲਾਉਂਦੇ ਨੇ ਜਾ ਕੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉੱਥੇ ਮਰੀਜ਼ ਆਉਂਦੇ ਨੇ। ਪਰ ਜਿਹੜਾ ਇੱਕ ਪੱਖ ਜਿਹਦਾ ਮੈਂ ਉਚੇਚੇ ਤੌਰ 'ਤੇ ਜ਼ਿਕਰ ਕਰਨਾ ਚਾਹਾਂਗਾ ਕਿ ਜਿਹੜੇ ਉੱਥੇ ਡਾਕਟਰ ਆਉਂਦੇ ਨੇ, ਮਰੀਜ਼ਾਂ ਨੂੰ ਦੇਖਦੇ ਨੇ, ਉਹ ਸਾਰੇ ਵੈਲ ਕੁਆਲੀਫਾਈਡ ਨੇ ਹੋਮੋਪੈਥੀ ਖੇਤਰ ਦੇ, ਅਤੇ ਉਹ ਵੀ ਸਾਰੇ ਸਮਾਜ ਸੇਵਾ ਦੇ ਤੌਰ 'ਤੇ ਹੀ ਨਿਸ਼ਕਾਮ ਤੌਰ 'ਤੇ ਉੱਥੇ ਸਾਰਾ ਕੁਝ ਵੇਖਦੇ ਨੇ। ਡਾਕਟਰ ਸਾਹਿਬ, ਲੰਮਾ ਨੈਟਵਰਕ ਤੁਹਾਡਾ ਸਮਾਜ ਸੇਵਾ ਦਾ ਹੋਮੋਪੈਥੀ ਖੇਤਰ ਦੇ ਵਿੱਚ ਹੈ, ਕਈ ਡਿਸਪੈਂਸਰੀਆਂ ਤੁਹਾਡੀਆਂ ਚੱਲਦੀਆਂ ਨੇ, ਰੋਜ਼ ਕਿਤੇ ਨਾ ਕਿਤੇ ਤੁਸੀਂ ਜਾਂਦੇ ਹੋ, ਉੱਥੇ ਸਟਾਫ ਵੀ ਆ, ਦਵਾਨਾਂ ਦਾ ਖਰਚਾ ਵੀ ਆ, ਕਿਵੇਂ ਕਰਦੇ ਹੋ ਸਾਰਾ, ਕਿਸ ਤਰ੍ਹਾਂ ਦਾ ਇਹਦਾ ਇੰਤਜ਼ਾਮ ਕਿਵੇਂ ਕਰਦੇ ਹੋ, ਕਿਉਂਕਿ ਪੈਸੇ ਤੋਂ ਬਿਨਾਂ ਸਮਾਜ ਸੇਵਾ ਵੀ ਨਹੀਂ ਹੁੰਦੀ।
ਇਹ ਇੱਕ ਜੋ ਮੇਰੀ ਬਰਨਾਲਾ ਦੇ ਵਿੱਚ ਡਿਸਪੈਂਸਰੀ ਖੋਲ੍ਹੀ ਗਈ ਆ, ਉਹ ਡਿਸਪੈਂਸਰੀ ਵਿੱਚ ਮੇਰਾ ਬੇਟਾ ਬੈਠਦਾ, ਡਾਕਟਰ ਹੈਗਾ, ਅਤੇ ਨਾਲ ਉਹਦੇ ਇੱਕ ਡਾਕਟਰ ਹੋਰ ਬੈਠਦੇ ਨੇ, ਉਹ ਵੀ ਕੁਆਲੀਫਾਈਡ ਡਾਕਟਰ ਨੇ। ਉੱਥੇ ਜਿਹੜਾ ਹੈਗਾ ਉਹ ਪੇਡ ਡਿਸਪੈਂਸਰੀ ਆ, ਪਰ ਉੱਥੇ ਪੇਡ ਡਿਸਪੈਂਸਰੀ ਵੀ ਹੋ ਕੇ ਉਹ ਇੱਕ ਸੇਵਾ ਭਾਵਨਾ ਨਾਲ ਚੱਲਿਆ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਘੱਟ ਫੀਸ ਲਈ ਜਾਂਦੀ ਆ। ਤਕਰੀਬਨ ਸੌ ਰੁਪਏ ਤੋਂ ਉੱਪਰ ਕਦੇ ਵੀ ਫੀਸ ਨਹੀਂ ਲਈ ਜਾਂਦੀ, ਚਾਹੇ ਉਹ ਕਿਹੋ ਜਿਹੀ ਬਿਮਾਰੀ ਆ। ਬਹੁਤੇ ਉੱਥੇ ਵੀ ਇਹ ਨੇ ਪੰਜਾਹ ਪਰਸੈਂਟ ਉੱਥੇ ਵੀ ਫਰੀ ਵਾਲੇ ਹੁੰਦੇ ਨੇ, ਅਸੀਂ ਉਹਨਾਂ ਨੂੰ ਵੀ ਫਰੀ ਦਿੰਦੇ ਹਾਂ। ਜੋ ਸਾਡੇ ਕੋਲੋਂ ਪੈਸਾ ਇਕੱਠਾ ਹੁੰਦਾ ਗਾ, ਅਸੀਂ ਉਹ ਸਾਰਿਆਂ ਦੀ ਇਕੱਠੀ ਕਰਕੇ ਮਹੀਨੇ ਦੇ ਬਾਅਦ ਇਕੱਠੀਆਂ ਦਵਾਈਆਂ ਲਿਆਉਂਦੇ ਹਾਂ, ਜੋ ਕਿ ਸਾਰੀਆਂ ਡਿਸਪੈਂਸਰੀਆਂ ਦੇ ਵਿੱਚ ਵੰਡ ਦਿੱਤੀਆਂ ਜਾਂਦੀਆਂ ਨੇ, ਉਹ ਫਰੀ ਵੰਡ ਦਿੱਤੀਆਂ ਜਾਂਦੀਆਂ ਨੇ। ਅਸੀਂ ਉਸ ਤਰ੍ਹਾਂ
ਇਹ ਇਹਦੇ ਤੋਂ ਬਿਨਾਂ ਕੋਈ ਕੋਈ ਮਤਲਬ ਜਿਵੇਂ ਇੱਕ ਟਰਸਟ ਤੁਸੀਂ ਬਣਾਇਆ ਹੋਇਆ ਤੁਹਾਡੇ, ਮੈਂ ਤੁਹਾਡੇ ਤੋਂ ਹੀ ਜਾਣਨਾ ਚਾਹਾਂਗਾ ਕਿ ਕਿਸ ਤਰ੍ਹਾਂ ਦਾ ਉਹ ਟਰਸਟ ਹੈ, ਕੀ ਉਹਦਾ ਨਾਮ ਹੈ ਔਰ ਉਹਦੇ ਵੱਲੋਂ ਕਿਸ ਤਰ੍ਹਾਂ ਇਹ ਕੰਮ ਕੀਤਾ ਜਾਂਦਾ, ਕਿਵੇਂ ਤੁਸੀਂ ਪ੍ਰੇਰਿਤ ਹੋਏ ਹੋ, ਟਰਸਟ ਦੀ ਸਥਾਪਨਾ ਕਦੋਂ ਹੋਈ?
ਇਹ ਸਾਡੇ ਜਿਹੜਾ ਟਰਸਟ ਬਣਾਇਆ ਉੱਥੇ ਬਰਨਾਲਾ ਦੇ ਵਿੱਚ ਸ਼ੀਤਲ ਚੈਰੀਟੇਬਲ ਟਰਸਟ ਬਣਾਇਆ ਗਿਆ, ਜੋ ਕਿ ਉਹ ਉੱਨੀ ਸੌ ਅਠਾਨਵੇਂ ਦੇ ਵਿੱਚ ਬਣਾਇਆ ਗਿਆ ਸੀ, ਬਕਾਇਦਾ ਰਜਿਸਟਰਡ ਕਰਵਾਇਆ ਗਿਆ, ਅਠਾਰਾਂ ਸੌ ਚੁਹੱਤਰ ਉਸ ਦਾ ਨੰਬਰ ਹੈ, ਰਜਿਸਟਰਡ ਨੰਬਰ ਹੈ। ਉਹ ਅਸੀਂ ਇਕੱਠੇ ਹੋ ਕੇ ਜਦੋਂ ਕੋਈ ਕੈਂਪ ਕਿਸੇ ਪਿੰਡ ਦੇ ਵਿੱਚ ਲਾਉਂਦੇ ਸੀ ਜਾਂ ਕਿਤੇ ਵੀ ਡਿਸਪੈਂਸਰੀ ਖੋਲ੍ਹਣ ਤੋਂ ਬਿਨਾਂ ਕੈਂਪ ਲਾਉਂਦੇ ਸੀ, ਅਸੀਂ ਜੋ ਉੱਥੇ ਕੋਈ ਖਰਚਾ ਹੁੰਦਾ ਸੀ ਉੱਥੇ ਦਾ, ਜਿਵੇਂ ਟੈਂਟ ਵਗੈਰਾ ਲਾਉਣੇ ਨੇ ਜਾਂ ਮੇਜ਼ ਵਗੈਰਾ ਲਾਉਣੇ, ਕੁਰਸੀਆਂ ਲਾਉਣੀਆਂ ਨੇ, ਜੋ ਉਹਨਾਂ ਦਾ ਰੈਂਟ ਹੁੰਦਾ ਸੀ ਜਾਂ ਕੋਈ ਚਾਹ ਪਾਣੀ ਦੇਣਾ ਸੀਗਾ ਕਿਸੇ ਨੂੰ, ਤਾਂ ਉੱਥੇ ਅਸੀਂ ਉਹ ਸਾਡੇ ਜਿਹੜੇ ਮੈਂਬਰਜ਼ ਨੇ ਇਕੱਲੇ ਸਿਰਫ ਮੈਂਬਰਜ਼ ਮੈਂਬਰਜ਼ ਅਸੀਂ ਆਪਣੀ ਜੇਬਾਂ ਦੇ ਵਿੱਚੋਂ ਪੈਸੇ ਇਕੱਠੇ ਕਰਦੇ ਸੀ ਅਤੇ ਅਸੀਂ ਉਹ ਕੈਂਪ ਉਸ ਨੂੰ ਸਫਲ ਬਣਾਉਂਦੇ ਸੀ। ਉਹਦੇ ਵਿੱਚ ਕੋਈ ਮਤਲਬ ਹੋਰ ਨਹੀਂ ਸੀ ਲਾਇਆ ਜਾਂਦਾ, ਸਿਰਫ ਸਾਡੇ ਆਪਣੀ ਪਰਸਨਲ ਜੇਬਾਂ ਦੇ ਵਿੱਚੋਂ ਅਸੀਂ ਪੈਸਾ ਖਰਚ ਕਰਦੇ ਸੀ। ਅਤੇ ਉਸ ਤੋਂ ਬਾਅਦ ਮੈਂ ਇੱਕ ਗੌਰਮੈਂਟ ਜੋਬ ਦੇ ਵਿੱਚ ਹੋਣ ਲਈ, ਕਿਉਂਕਿ ਮੈਨੂੰ ਮੈਂ ਬਹੁਤ ਵਧੀਆ ਲੈਵਲ 'ਤੇ ਕਲਾਸ ਵਨ ਅਫਸਰ ਰਿਹਾ, ਤਾਂ ਮੈਨੂੰ ਇਸ ਤਰ੍ਹਾਂ ਸੀਗਾ ਕਿ ਜੇ ਮੈਂ ਇੱਕ ਛੋਟੀ ਜਿਹੀ ਪੋਸਟ 'ਤੇ ਪਹਿਲਾਂ ਕੰਮ ਕਰਦਾ ਸੀ, ਮੈਂ ਬਹੁਤ ਹੀ ਗਰੀਬੀ 'ਚੋਂ ਉੱਠਿਆ ਸੀ, ਜੇ ਮੇਰੇ ਕੋਲ ਉਹ ਵੀ ਨਾ ਹੁੰਦਾ, ਮੈਨੂੰ ਵੱਡੀ ਸਰਵਿਸ ਨਾ ਮਿਲਦੀ, ਤਾਂ ਹੋ ਸਕਦਾ ਮੈਂ ਇਹ ਸੇਵਾ ਨਾ ਕਰਦਾ। ਪਰ ਮੈਨੂੰ ਇਹ ਸੀਗਾ ਕਿ ਮੈਂ ਉਸੇ ਦੇ ਵਿੱਚ ਹੀ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਸੰਤੁਸ਼ਟ ਹਾਂ। ਮੈਂ ਉਸ ਸੰਤੁਸ਼ਟ ਹੋਣ ਲਈ ਮੈਨੂੰ ਜਿੰਨੀ ਵੀ ਮੇਰੀ ਪੇ ਹੁੰਦੀ ਸੀ, ਉਸ ਪੇ ਦੇ ਵਿੱਚੋਂ ਹੀ ਮੈਂ ਸਾਰੀਆਂ ਜਿੰਨੀਆਂ ਦਵਾਈਆਂ ਮੰਗਵਾਉਂਦਾ ਸੀ ਜੇ ਸਾਡੇ ਕੋਲ ਕੋਈ ਹੋਰ ਪੈਸਾ ਨਹੀਂ ਹੁੰਦਾ, ਮੈਂ ਆਪਣੀ ਜੇਬ ਦੇ ਵਿੱਚੋਂ ਹੁਣ ਤੱਕ ਇਹੀ ਕਰਦਾ ਰਿਹਾ। ਮੈਂ ਉਸ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਮੇਰੀ ਮਿਸਿਜ ਨੂੰ ਜੋਬ ਮਿਲ ਗਈ ਸੀ, ਗੌਰਮੈਂਟ ਟੀਚਰ ਸੀ ਉਹ। ਗੌਰਮੈਂਟ ਟੀਚਰ ਹੋਣ, ਜੋ ਉਹਨਾਂ ਦੀ ਸ਼ਰਧਾ ਹੁੰਦੀ ਸੀ, ਉਹਨਾਂ ਨੇ ਮੇਰੇ ਉੱਥੇ ਕੈ ਜਿਹੜਾ ਸਾਡਾ ਦਰਾਜ ਲੱਗਿਆ ਹੁੰਦਾ ਸੀ, ਉਹ ਆਪਦੀ ਤਨਖਾਹ ਦੇ ਵਿੱਚੋਂ ਉੱਥੇ ਪਾ ਦਿੰਦੇ ਸੀ, ਮੈਂ ਆਪਣੀ ਤਨਖਾਹ ਦੇ ਵਿੱਚੋਂ ਪਾ ਦਿੰਦਾ ਸੀ। ਮੇਰਾ ਬੇਟਾ ਡਾਕਟਰ ਆ, ਜੋ ਉਹਦਾ ਜੀਅ ਕਰਦਾ ਸੀ ਉਹ ਵੀ ਉੱਥੇ ਹੀ ਰੱਖ ਦਿੰਦਾ ਸੀ। ਉਹ ਅਸੀਂ ਸਾਰੀ ਫ੍ਰੀ ਸਰਵਿਸ ਦੇ ਲਈ, ਫ੍ਰੀ ਦਵਾਈਆਂ ਵੰਡਣ ਦੇ ਲਈ ਪੈਸਾ ਖਰਚ ਕਰਦੇ ਸੀ।
ਸਾਰੇ ਪਰਿਵਾਰ ਦੇ ਵਿੱਚ ਸਮਾਜ ਸੇਵਾ ਦੀ ਭਾਵਨਾ ਦਾ ਇੱਕ ਇੱਕ ਲਹਿਰ ਚੱਲੀ ਹੋਈ ਹੈ। ਤੁਸੀਂ ਕਲਾਸ ਵਨ ਨੌਕਰੀ ਦਾ ਜ਼ਿਕਰ ਕਰਿਆ ਸੀ, ਮੈਨੂੰ ਪਤਾ ਵੀ ਬਾਹਰੋਂ ਲੱਗਿਆ। ਮੈਂ ਚਾਹਾਂਗਾ ਕਿ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ, ਕਿਉਂਕਿ ਮੈਂ ਦੋਸਤੋ ਦੱਸ ਦੇਵਾਂ ਕਿ ਮੈਡੀਕਲੀ ਖੇਤਰ ਦੇ ਵਿੱਚ ਇਹਨਾਂ ਨੇ ਜਿਹੜੀ ਹੋਮੋਪੈਥੀ ਦੀ ਜਿਹੜੀ ਜੋ ਐਜੂਕੇਸ਼ਨ ਉਹ ਤਾਂ ਪ੍ਰਾਪਤ ਕੀਤੀ ਹੋਈ ਆ, ਪਰ ਇਸ ਤੋਂ ਬਿਨਾਂ ਵੀ ਦੋ ਹੋਰ ਚੋਟੀ ਦੇ ਡਿਪਾਰਟਮੈਂਟ ਨੇ ਜਿੱਥੇ ਡਾਕਟਰ ਸਾਹਿਬ ਪਹਿਲਾਂ ਨੌਕਰੀ ਕਰ ਚੁੱਕੇ ਨੇ। ਮੈਂ ਚਾਹਾਂਗਾ ਕਿ ਉਹਦੇ ਬਾਰੇ ਵੀ ਤੁਸੀਂ ਥੋੜ੍ਹਾ ਬਹੁਤਾ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ।
ਜੀ, ਸਭ ਤੋਂ ਪਹਿਲਾਂ ਜੀ ਮੈਂ ਜ਼ਿਕਰ ਕਰਾਂਗਾ ਕਿ ਮੈਂ ਮਲੇਰਕੋਟਲਾ ਦੇ ਵਿੱਚ ਸਰਕਾਰੀ ਹਸਪਤਾਲ ਬ- ਦੇ ਵਿੱਚ ਸਰਵਿਸ ਕੀਤੀ ਆ। ਉੱਥੇ ਮੈਂ ਤਕਰੀਬਨ ਇੱਕ ਸਾਲ ਸਰਵਿਸ ਕੀਤੀ, ਪਰ ਬਾਅਦ ਦੇ ਵਿੱਚ ਮੈਨੂੰ ਚੰਗਾ ਨਾ ਲੱਗਿਆ ਤਾਂ ਮੈਂ ਉਹ ਸਰਵਿਸ ਛੱਡ ਕੇ ਮੈਂ ਬਿਜਲੀ ਬੋਰਡ ਦੇ ਵਿੱਚ ਅਪਲਾਈ ਕੀਤਾ ਸੀ। ਮੇਰੀ ਸਿਲੈਕਸ਼ਨ ਬਿਜਲੀ ਬੋਰਡ ਵਿੱਚ ਹੋ ਗਈ, ਤਾਂ ਉਸ ਤੋਂ ਬਾਅਦ ਮੈਂ ਸੋਲਾਂ ਸਾਲ ਬਿਜਲੀ ਬੋਰਡ ਦੇ ਵਿੱਚ ਕੰਮ ਕੀਤਾ। ਪਰ ਮੈਂ ਨਾਲ ਦੀ ਨਾਲ ਪੜ੍ਹਦਾ ਗਿਆ, ਮੈਂ ਪੜ੍ਹਦਾ ਗਿਆ। ਮੈਂ M A Punjabi, M A English, M A history ਅਤੇ ਮੈਂ ਬੀ ਐਡ ਵੀ ਕੀਤੀ। ਉਹ ਮੈਂ ਪੜ੍ਹਨ ਦੇ ਨਾਲ ਨਾਲ ਫਿਰ ਮੇਰੇ ਮਨ ਦੇ ਵਿੱਚ ਆਇਆ ਵੀ ਹਾਂ ਠੀਕ ਹੈ, ਮਤਲਬ ਮੈਨੂੰ ਹੋਰ ਅੱਗੇ ਜਾਣਾ ਚਾਹੀਦਾ। ਤਾਂ ਮੈਂ ਬਿਜਲੀ ਬੋਰਡ 'ਚ ਰਹਿੰਦੇ ਹੋਏ ਪੜ੍ਹਦਾ ਰਿਹਾ, ਕੋਰਸਪੋਂਡੈਂਸ ਪੜ੍ਹਾਈ ਕੀਤੀ ਸਾਰੀ। ਉਸ ਤੋਂ ਬਾਅਦ ਐਜੂਕੇਸ਼ਨ ਡਿਪਾਰਟਮੈਂਟ 'ਤੇ ਗੌਰ ਪੰਜਾਬ ਗੌਰਮੈਂਟ ਦੇ ਵਿੱਚ ਪੋਸਟਾਂ ਨਿਕਲੀਆਂ ਸੀ ਲੈਕਚਰਰ ਦੀਆਂ, ਤਾਂ ਮੈਂ ਉਹ ਅਪਲਾਈ ਕੀਤਾ ਤਾਂ ਮੇਰੀ ਉਸ ਦੇ ਵਿੱਚ ਸਿਲੈਕਸ਼ਨ ਹੋ ਗਈ ਅਤੇ ਮੈਂ Government Senior Secondary School Girl Sangrur ਦੇ ਵਿੱਚ ਐਜ ਏ ਲੈਕਚਰਰ ਸੋਲਾਂ ਸਾਲ ਕੰਮ ਕੀਤਾ। ਉਸ ਤੋਂ ਬਾਅਦ ਮੇਰੀ ਪ੍ਰਮੋਸ਼ਨ ਹੋ ਗਈ। ਪ੍ਰਮੋਸ਼ਨ ਹੋ ਕੇ ਮੈਂ ਪ੍ਰਿੰਸੀਪਲ, ਬਤੌਰ principal Government Senior Secondary School Dhanaula ਵਿਖੇ ਢਾਈ ਸਾਲ ਕੰਮ ਕੀਤਾ। ਉਸ ਤੋਂ ਬਾਅਦ ਫਿਰ ਮੇਰੀ ਨੈਕਸਟ ਪ੍ਰਮੋਸ਼ਨ ਹੋ ਗਈ ਸੀ ਜ਼ਿਲ੍ਹਾ ਸਿੱਖਿਆ ਅਫਸਰ, ਜੋ ਕਿ ਮੈਂ ਦੋ ਹਜ਼ਾਰ ਬਾਰਾਂ ਤੋਂ ਅਠਾਰਾਂ ਤੱਕ ਐਜ ਏ ਜ਼ਿਲ੍ਹਾ ਸਿੱਖਿਆ ਅਫਸਰ, ਡਿਪਟੀ ਡੀ ਓ ਵੀ ਕੰਮ ਕੀਤਾ ਮੈਂ। ਉਸ ਤੋਂ ਬਾਅਦ ਮੇਰੀ ਰਿਟਾਇਰਮੈਂਟ ਹੋ ਗਈ ਅਠਾਰਾਂ ਦੇ ਵਿੱਚ ਅਤੇ ਮੈਂ ਹੁਣ ਪੱਕੇ ਤੌਰ 'ਤੇ ਹੀ ਇਹ ਸਮਾਜ ਸੇਵਾ ਦਾ ਬੀੜਾ ਚੁੱਕਿਆ ਗਾ, ਜੋ ਕਿ ਮੈਂ ਅੱਜ ਵੀ ਕਰ ਰਿਹਾ। ਅਤੇ ਮੈਂ ਹੁਣ ਆਪ ਜਾਂਦਾ ਨਾਲ, ਡਾਕਟਰ ਦੇ ਨਾਲ ਜਾਂਦਾ, ਜੋ ਮੇਰੇ ਕੋਲ ਡਾਕਟਰਸ ਰੱਖੇ ਵੇ ਮੈਂ ਉਹਨਾਂ ਨਾਲ ਕੰਮ ਕਰਾਉਣਾ।
ਮੈਂ ਇੱਕ ਗੱਲ ਜਾਣਨੀ ਚਾਹਾਂਗਾ ਕਿ ਹਰ ਹਫ਼ਤੇ ਕਿਸੇ ਨਾ ਕਿਸੇ ਪਿੰਡ ਦੇ ਵਿੱਚ, ਕਿਸੇ ਨਾ ਕਿਸੇ ਡਿਸਪੈਂਸਰੀ ਦੇ ਵਿੱਚ ਤੁਸੀਂ ਹੁੰਦੇ ਹੋ। ਕਿੰਨੇ ਕੁ ਮਰੀਜ਼ ਆ ਜਿਹੜੇ ਜਿਨ੍ਹਾਂ ਦਾ ਜਿਨ੍ਹਾਂ ਦੀ ਗਿਣਤੀ ਤੁਹਾਡੇ ਰਿਕਾਰਡ ਦੇ ਵਿੱਚ ਹੁੰਦੀ ਆ? ਹੋਮੋਪੈਥੀ ਦੇ ਵਿੱਚ ਕਿੰਨਾ ਕੁ ਲੋਕ ਯਕੀਨ ਕਰਦੇ ਨੇ? ਜੇ ਇੱਥੇ ਭਦੌੜ ਦੀ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਮਰੀਜ਼ ਆ ਜਾਂਦੇ ਨੇ?
ਹਾਂ, ਭਦੌੜ ਦੀ ਜੇ ਆਪਾਂ ਅਸੀਂ ਗੱਲ ਕਰਦੇ ਹਾਂ, ਕਿਉਂਕਿ ਕੋਵਿਡ ਦੇ ਵਿੱਚ ਜਦੋਂ ਚੱਲਿਆ ਸੀ, ਉਸ ਵੇਲੇ ਡਿਸਪੈਂਸਰੀਆਂ ਸਾਰੀਆਂ ਬੰਦ ਕਰਨੀਆਂ ਪਈਆਂ ਕੋਵਿਡ ਕੋਵਿਡ ਦੇ ਰੂਲਾਂ ਨੂੰ ਮੁੱਖ ਰੱਖਦੇ ਹੋਏ, ਅਤੇ ਉਹ ਬੰਦ ਕਰਨੀ ਪਿਆ, ਜੋ ਕਿ ਅਸੀਂ ਦੁਬਾਰਾ ਫਿਰ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਇੱਥੇ ਭਦੌੜ ਦੇ ਵਿੱਚ ਜਦੋਂ ਮਤਲਬ ਇੱਥੇ ਸ਼ੁਰੂ ਕੀਤਾ ਗਾ, ਦੁਬਾਰਾ ਸ਼ੁਰੂ ਕੀਤਾ, ਤਾਂ ਇੱਥੇ ਤਕਰੀਬਨ ਇੱਕ ਦਿਨ ਦੇ ਵਿੱਚ ਡੇਢ ਸੌ ਤੋਂ ਦੋ ਸੌ ਪੇਸ਼ੈਂਟ ਹੁੰਦੇ ਨੇ। ਸਾਰਿਆਂ ਨੂੰ ਅਸੀਂ ਮੁਫਤ ਦਵਾਈਆਂ ਅਤੇ ਮੁਫਤ ਚੈੱਕਅਪ ਕਰਦੇ ਹਾਂ। ਇੱਥੇ ਮੇਰੇ ਨਾਲ doctor Arshdeep Kaur, B H M S doctor ਹੈ, ਜੋ ਕਿ ਇਸੇ ਪਿੰਡ ਦੀ ਰਹਿਣ ਵਾਲੀ ਆ, ਮੇਰੀ ਬੇਟੀ ਆ, ਉਹ ਵੀ ਇੱਥੇ ਫ੍ਰੀ ਕੰਮ ਕਰ ਰਹੀ ਆ ਔਰ ਉਹ ਸਾਰੀ ਸੇਵਾ ਫ੍ਰੀ ਦੇ ਰਹੀ ਆ।
ਡਾਕਟਰ ਸਾਹਿਬ, ਅੱਜ ਦਾ ਜਿਹੜਾ ਦੌਰ ਹੈ, ਮੈਂ ਪਹਿਲਾਂ ਇਹ ਪਹਿਲਾਂ ਸ਼ੁਰੂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਆਪਣੇ ਘਰ ਤੋਂ ਬਾਹਰ ਜਾਂ ਆਪਣੇ ਤੋਂ ਬਿਨਾਂ ਹੋਰ ਕਿਸੇ ਬਾਰੇ ਸੋਚਦੇ ਹੋਣ। ਇਹ ਮਿਸ਼ਨ ਹੈ ਤੁਹਾਡਾ ਇੱਕ, ਜਿਵੇਂ ਲੱਗਦਾ ਹੈ ਜਿਹੜੀ ਗੱਲਬਾਤ ਤੁਸੀਂ ਦੱਸੀ ਹੈ ਕਿ ਕਿੰਨੀਆਂ ਡਿਸਪੈਂਸਰੀਆਂ ਤੁਸੀਂ ਫ੍ਰੀ ਚਲਾ ਰਹੇ ਹੋ, ਅੱਗੇ ਵਧਾਉਣ ਦਾ ਕੋਈ ਇਸ ਮਿਸ਼ਨ ਨੂੰ ਕਿੱਥੋਂ ਕੁ ਤੱਕ ਲੈਣ ਲੈਣ ਜਾਣ ਦਾ ਟੀਚਾ ਹੈਗਾ, ਜਜ਼ਬਾ ਕਿੰਨਾ ਕੁ ਹੈਗਾ ਹੋਰ?
ਭਾਵੇਂ ਮੈਂ ਇਹ ਕਹਿ ਸਕਦਾ ਗਾ ਕਿ ਮੇਰੀ ਉਮਰ ਦੇ ਮੁਤਾਬਕ ਮੈਂ ਸਤਾਹਠ ਸਾਲ ਦੀ ਉਮਰ ਹੋ ਚੁੱਕੀ ਆ, ਪਰ ਮੈਂ ਮੇਰੇ ਪਾਪਾ ਦੀ ਉਮਰ ਜਿਹੜੀ ਸੀਗੀ ਉਹ ਛਿਆਨਵੇਂ ਸਾਲ ਤੱਕ ਬੜੇ ਵਧੀਆ ਜ਼ਿੰਦਗੀ ਬਸਰ ਕਰਕੇ ਗਏ ਨੇ ਔਰ ਵਧੀਆ ਤੁਰਦੇ ਫਿਰਦੇ ਸੀ। ਅਤੇ ਮੇਰੇ ਮਨ ਦੇ ਵਿੱਚ ਇਹ ਹੈ ਕਿ ਜੋ ਇੰਨੀ ਉਮਰ ਤੱਕ ਵਧੀਆ ਤੁਰਦੇ ਫਿਰਦੇ ਸੀ, ਮੈਂ ਜਿੰਨਾ ਚਿਰ ਤੁਰਦਾ ਫਿਰਦਾ ਗਾ, ਜਿੰਨਾ ਚਿਰ ਮੈਥੋਂ ਸੇਵਾ ਹੋ- ਹੋਊਗੀ ਅਤੇ ਮੈਂ ਵੱਧ ਤੋਂ ਵੱਧ ਸੇਵਾ ਕਰਾਂਗਾ। ਇਸ ਦੇ ਵਿੱਚ ਮੇਰਾ ਬੇਟਾ ਜੋ ਕਿ ਡਾਕਟਰ ਹੈ, ਇਹ ਬੇਟੀ ਅਰਸ਼ਦੀਪ ਕੌਰ, ਇਹ ਵੀ ਡਾਕਟਰ ਹੈਗੀ, ਇਹ ਵੀ ਫ੍ਰੀ ਸੇਵਾ ਕਰ ਰਹੇ ਅਤੇ ਮੈਂ ਵੀ ਸੇਵਾ ਫ੍ਰੀ ਕਰ ਰਿਹਾ। ਇਹ ਸਾਡਾ ਮਕਸਦ ਆ ਕਿ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ, ਕਿਉਂਕਿ ਜੇ ਸਾਨੂੰ ਪਰਮਾਤਮਾ ਨੇ ਕੋਈ ਗੁਣ ਬਖਸ਼ਿਆ ਤਾਂ ਅਸੀਂ ਗੁਣ ਦਾ ਕੋਈ ਫਾਇਦਾ ਉਠਾਈਏ। ਜੇ ਪਰਮਾਤਮਾ ਨੇ ਸਾਨੂੰ ਕੁਛ ਦਿੱਤਾ ਤਾਂ ਉਹ ਪਰਮਾਤਮਾ ਦਾ ਮੈਂ ਲੱਖ ਲੱਖ ਸ਼ੁਕਰਗੁਜ਼ਾਰ ਹਾਂ। ਮੈਨੂੰ ਵੀ ਨਹੀਂ ਇਹ ਪਤਾ ਲੱਗਦਾ ਕਿ ਇਹ ਮੇਰੇ ਡਿਸਪੈਂਸਰੀਆਂ ਜਾਂ ਇਹ ਮੈਥੋਂ ਉਹ ਕੰਮ ਪਰਮਾਤਮਾ ਕਿਵੇਂ ਲੈ ਰਿਹਾ, ਇਹ ਉਹਦੀਆਂ ਆਪ ਹੀ ਜਾਣਦਾ ਕਿ ਉਹ ਮੈਥੋਂ ਇਹ ਸਾਰਾ ਕੁਛ ਸੇਵਾ ਕਰਵਾ ਰਿਹਾ।
ਡਾਕਟਰ ਸਾਹਿਬ, ਅੱਜ ਦੇ ਦੌਰ ਦੇ ਵਿੱਚ ਐਲੋਪੈਥੀ ਵੱਲ ਲੋਕਾਂ ਦਾ ਬਹੁਤ ਜ਼ਿਆਦਾ ਝੁਕਾਅ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਜਿਹਦਾ ਕਿਤੇ ਨਾਮ ਵੀ ਨਹੀਂ ਸੁਣਿਆ ਹੁੰਦਾ, ਉਸ ਤਰ੍ਹਾਂ ਦੀਆਂ ਬਿਮਾਰੀਆਂ ਸਾਹਮਣੇ ਆ ਰਹੀਆਂ ਨੇ। ਲੋਕ ਜਾਂਦੇ ਨੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਔਰ ਮੇਰਾ ਖਿਆਲ ਆ ਵੀ ਉੱਥੇ ਜਿਹੜੇ ਬਿੱਲ ਬਣਦੇ ਨੇ ਉਹਨਾਂ ਨੂੰ ਵੇਖ ਕੇ ਕਿਰਾਂ ਤਾਂ ਮਰੀਜ਼ ਦਾ ਵੀ ਸਾਹ ਨਿਕਲ ਜਾਂਦਾ ਹੈ ਨਾ। ਹੋਮੋਪੈਥੀ ਨੂੰ ਇੱਕ ਬੜਾ ਕਾਰਗਰ ਤਰੀਕਾ ਮੰਨਿਆ ਜਾਂਦਾ, ਪਰ ਲੋਕਾਂ ਦਾ ਝੁਕਾਅ ਇੱਧਰ ਨੂੰ ਬਹੁਤ ਘੱਟ ਹੁੰਦਾ। ਹੋਮੋਪੈਥੀ ਦੇ ਨਜ਼ਰੀਏ ਤੋਂ ਕੋਈ ਪੈਗਾਮ ਤੁਸੀਂ ਲੋਕਾਂ ਨੂੰ ਦੇਣਾ ਚਾਹੋਗੇ?
ਇਹ ਮੈਂ ਇਹ ਕਹਿ ਸਕਦਾ ਜੀ ਕਿ ਹੋਮਿਓਪੈਥੀ ਦੇ ਵਿੱਚ ਇੱਕ ਕਈ ਲਾ ਇਲਾਜ ਬਿਮਾਰੀਆਂ ਨੇ, ਉਹਨਾਂ ਲਾ ਇਲਾਜ ਬਿਮਾਰੀਆਂ ਦਾ ਵੀ ਇਲਾਜ ਹੋ ਸਕਦਾ। ਭਾਵੇਂ ਮੈਂ ਕਿਸੇ ਵੀ ਪੈਥੀ ਨੂੰ, ਆਯੁਰਵੇਦ ਹੋਇਆ, ਇਲੈਕਟ੍ਰੋਪੈਥੀ ਆ, ਮਾਡਰਨ ਪੈਥੀ ਦੇ ਵਿੱਚ ਆ ਗਿਆ, ਐਲੋਪੈਥੀ ਆ ਗਈ ਹੈਗੀ ਅਤੇ ਜਾਂ ਨੈਚੁਰੋਪੈਥੀ ਹੈਗੀ, ਇਹਦੇ ਵਿੱਚ ਭਾਵੇਂ ਲੋ ਡਾਕਟਰਸ ਕੰਮ ਕਰ ਰਹੇ ਨੇ। ਮੈਂ ਕਿਸੇ ਨੂੰ ਵੀ ਇਹ ਨਹੀਂ ਕਹੂੰਗਾ ਕਿ ਉਹ ਪੈਥੀ ਗਲਤ ਆ ਜਾਂ ਉਹ ਕ ਪੈਥੀ ਠੀਕ ਨਹੀਂ। ਠੀਕ ਆ, ਉਹ ਐਮਰਜੈਂਸੀ ਲਈ ਜਿਵੇਂ ਜਿਵੇਂ ਮਤਲਬ ਚੱਲਦੀਆਂ ਨੇ, ਉਹ ਆਪਣੇ ਦੇ ਵਿੱਚ ਜੋ ਵੀ ਹੈਗੀਆਂ ਨੇ ਉਹ ਠੀਕ ਨੇ। ਪਰ ਮੇਰਾ ਇਹ ਹੈਗਾ ਕਿ ਜਦੋਂ ਇਸ ਦੇ ਵਿੱਚ ਲਾ ਇਲਾਜ ਬਿਮਾਰੀਆਂ ਦਾ ਇਲਾਜ ਹੋ ਸਕਦਾ, ਤਾਂ ਅਸੀਂ ਇਸ ਨੂੰ ਇਹ ਕੀਤਾ ਕਿ ਅਸੀਂ ਵੱਧ ਤੋਂ ਵੱਧ ਇਹ ਸੋਚ ਕਰੀਏ ਕਿ ਅਸੀਂ ਇਹਨਾਂ ਜਿਹੜੀਆਂ ਲਾ ਇਲਾਜ ਬਿਮਾਰੀਆਂ ਨੇ ਉਹਨਾਂ ਦਾ ਇਲਾਜ ਕਰੀਏ ਅਤੇ ਉਹਦੇ ਵਿੱਚ ਸਾਨੂੰ ਸਫਲਤਾ ਵੀ ਮਿਲ ਰਹੀ ਹੈ। ਮੈਂ ਮੇਰੇ ਡਾਕਟਰਸ ਸਾਥੀ ਨੇ ਜਿਹੜੇ, ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹ ਇੰਨਾ ਵਧੀਆ ਕੰਮ ਕਰ ਰਹੇ ਨੇ। ਉਹ ਬਿਨਾਂ ਕਿਸੇ ਲਾਲਚ ਤੋਂ ਉੱਤੇ ਮਰੀਜ਼ ਦੀ ਹਰ ਇੱਕ ਸਹੂਲਤ ਨੂੰ ਮੁੱਖ ਰੱਖਦੇ ਹੋਏ ਉਹਦੀ ਸੇਵਾ ਕਰ ਰਹੇ ਅਤੇ ਉਹ ਸੇਵਾ ਇਹ ਚੱਲਦੀ ਰਹੇਗੀ।
ਅ, ਦੋਸਤੋ, ਇਹ ਮੇਰੇ ਨਾਲ ਸਨ ਡਾਕਟਰ ਸਰਬ ਸੁਖਜੀਤ ਸਿੰਘ ਸ਼ੀਤਲ ਬਰਨਾਲਾ ਤੋਂ, ਅ, ਜਿਨ੍ਹਾਂ ਦੀ ਇੰਟਰੋਡਕਸ਼ਨ ਮੈਂ ਸ਼ੁਰੂ ਦੇ ਵਿੱਚ ਦੱਸ ਦਿੱਤੀ। ਜੇ ਆਮ ਤੌਰ 'ਤੇ ਆਪਾਂ ਸਾਰੇ ਇਹ ਮੰਨਦੇ ਹਾਂ, ਮੇਰਾ ਵੀ ਕਿਤੇ ਨਾ ਕਿਤੇ ਮੰਨਣਾ ਹੈ ਕਿ ਅੱਜ ਦੇ ਦੌਰ ਦੇ ਵਿੱਚ ਕੋਈ ਇਨਸਾਨ ਇੱਕ ਵੀ ਨਹੀਂ ਅਜਿਹਾ ਹੋਣਾ ਜਿਹਨੇ ਆਪਣਾ ਸਾਰਾ ਸਮਾਂ, ਪੈਸਾ, ਪਰਿਵਾਰ ਵੀ ਇੱਕ ਲਹਿਰ ਸਮਾਜ ਸੇਵਾ ਦੇ ਲਈ ਅ, ਤੋਰ ਦਿੱਤੀ ਹੋਵੇ। ਤਾਂ ਮੈਂ ਅ, ਤੁਹਾਨੂੰ ਇਹ ਦਾਅਵੇ ਨਾਲ ਗੱਲ ਕਹਿ ਸਕਦਾ ਕਿ ਜਿੰਨਾ ਕੁ ਮੈਂ ਇੱਥੇ ਆ ਕੇ ਵੇਖਿਆ, ਡਾਕਟਰ ਸਾਹਿਬ ਨੇ ਜੋ ਦੱਸਿਆ, ਜੋ ਤੁਸੀਂ ਸੁਣਿਆ ਵੀ, ਕਿ ਇੱਕ ਇਨਸਾਨ ਤਾਂ ਘੱਟੋ ਘੱਟ ਅੱਜ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਜਿਨ੍ਹਾਂ ਦੀ ਗੱਲਬਾਤ ਤੁਸੀਂ ਸੁਣੀ ਆ ਕਿ ਡਾਕਟਰ ਸਰਬ ਸੁਖਜੀਤ ਸਿੰਘ ਸੀਤਲ, ਜਿਨ੍ਹਾਂ ਨੇ ਸੀਤਲ ਟਰਸਟ ਬਣਾਇਆ ਹੋਇਆ ਲੋਕਾਂ ਦੀ ਸੇਵਾ ਦੀ ਖਾਤਰ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹਨਾਂ ਨੇ ਆਪਣਾ ਸਾਰੀ ਜ਼ਿੰਦਗੀ ਜਿਹੜੀ ਹੁਣ ਤੱਕ ਦੀ ਤੇ ਮਰੀਜ਼ਾਂ ਦੇ ਲੇਖੇ ਲਾ ਦਿੱਤੀ, ਆਮ ਲੋੜਵੰਦ ਲੋਕਾਂ ਦੇ, ਤੇ ਇਹ ਇਹਨਾਂ ਦਾ ਜਜ਼ਬਾ ਵੀ ਹੈ ਕਿ ਰਹਿੰਦੀ ਜ਼ਿੰਦਗੀ ਤੱਕ ਇਹ ਇਸੇ ਮਿਸ਼ਨ 'ਤੇ ਇਹ ਚੱਲਦੇ ਰਹਿਣਗੇ। ਮੈਂ ਚਾਹਾਂਗਾ ਕਿ ਇਸ ਤਰ੍ਹਾਂ ਦੇ ਸਮਾਗਮਾਂ ਨੂੰ ਪ੍ਰਮੋਟ ਕੀਤਾ ਜਾਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲੇ ਬਹੁਤ ਸਾਰੀਆਂ ਲਾ ਇਲਾਜ ਬਿਮਾਰੀਆਂ ਕਰਵਾਉਣ ਦੀ ਦਾ ਇਲਾਜ ਕਰਵਾਉਣ ਦੀ ਖਾਤਰ ਪੈਸੇ ਨਹੀਂ, ਤੇ ਬਹੁਤ ਸਾਰੇ ਬਦਕਿਸਮਤ ਲੋਕ ਨੇ ਜਿਹੜੇ ਇਲਾਜ ਦੇ ਪੱਖ ਤੋਂ ਆਪਣਾ ਦਮ ਤੋੜ ਦਿੰਦੇ ਨੇ। ਪਰ ਡਾਕਟਰ ਸਰਬ ਸੁਖਜੀਤ ਸਿੰਘ ਸੀਤਲ ਅਜਿਹੇ ਇਨਸਾਨ ਨੇ ਜਿਹੜੇ ਉਸ ਤਰ੍ਹਾਂ ਦੇ ਲੋਕਾਂ ਨੂੰ ਕਵਰ ਕਰਦੇ ਨੇ, ਉਹਨਾਂ ਦੀ ਹਰ ਤਰੀਕੇ ਤੋਂ ਮਦਦ ਕਰਦੇ ਨੇ। ਤੁਸੀਂ ਵੇਖਦੇ ਰਹੋ gee98 news channel.